ਸਤਿ ਸ੍ਰੀ ਅਕਾਲ ਜੀ, ਮੈਂ ਥਾਰਾ Ladda Puadhi ਔਰ ਅੱਜ ਕੀਆਂ ਬੜੀਆਂ ਖਬਰਾਂ ਥਾਰੇ ਗੈਲ ਸਾਂਝੀਆਂ ਕਰ ਰਿਹਾ। ਹੈਡਲਾਈਨ ਔਰ ਇਸਕੇ ਗੈਲ ਗੈਲ ਸੁਪਰੀਮ ਕੋਰਟ ਕਾ ਕੇਜਰੀਵਾਲ ਨੂੰ ਜਵਾਬ, ਕਹਾ ਵੀ ਜਿਹੜੀ ਹੇਠਲੀ ਅਦਾਲਤ ਮਾ ਕਿਉਂ ਨਹੀਂ ਦਾਖਲ ਕਰੀ ਤੌਂ ਜ਼ਮਾਨਤ ਪਟੀਸ਼ਨ। ਇਬ ਤਲੜੀ ਅਦਾਲਤ ਮਾ ਕਿਉਂ ਨਹੀਂ ਗਿਆ, ਯੋ ਪੁੱਛ ਰਹੇ। ਇਬ ਸੁਪਰੀਮ ਕੋਰਟ ਨੇ ਸੋਮਵਾਰ ਨੂੰ ਦਿੱਲੀ ਆਬਕਾਰੀ ਨੀਤੀ ਘੁਟਾਲੇ ਕੇ ਵਿੱਚ ਜੁੜੇ ਜਿਹੜੇ ਯੋ ਮਤਲਬ ਮਨੀ ਲਾਂਡਰਿੰਗ ਮਾਮਲੇ ਮਾ ਯੋ ਤਿਹਾੜ ਜੇਲ੍ਹ ਕੇ ਵਿੱਚ ਮਾ ਬੰਦ ਕਰਿਆ ਵਾ ਯੋ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ। ਇਸ ਨੂੰ ਪੁੱਛਿਆ, ਕਹਾ ਵੀ ਤੌਂ ਤਲੇ ਵਾਲੀ ਜਿਹੜੀ ਅਦਾਲਤ, ਉੱਥਾ ਕਿਉਂ ਨਹੀਂ ਜ਼ਮਾਨਤ ਲਾਈ ਤੌਂ? ਔਰ ਯੋ ਜਸਟਿਸ ਸੰਜੀਵ ਖੰਨਾ, ਜਸਟਿਸ ਦੀਪਾਂਕਰ ਦੱਤਾ ਕੇ ਬੈਂਚ ਨੇ ਯੋ ਸਵਾਲ ਕਰਿਆ ਆਮ ਆਦਮੀ ਪਾਰਟੀ ਕੇ ਕਨਵੀਨਰ ਨੂੰ ਔਰ ਪੁੱਛਿਆ ਵੀ ਯੋ ਜਿਹੜੀ ਗ੍ਰਿਫਤਾਰੀ ਕਰੀ ਇਨਫੋਰਸਮੈਂਟ ਡਾਇਰੈਕਟਰ ਨੇ, ਵੀ ਇਸ ਨੂੰ ਚੁਣੌਤੀ ਦੇ ਰਹੇ ਤਮ। ਔਰ ਅਦਾਲਤ ਮਾ ਪੇਸ਼ ਹੋਇਆ ਸੀਨੀਅਰ ਵਕੀਲ ਕੇਜਰੀਵਾਲ ਕਾ ਯੋ ਅਭਿਸ਼ੇਕ, ਔਰ ਇਸ ਨੂੰ ਪੁੱਛਿਆ ਵੀ ਤਲਾ ਕਿਉਂ ਨਹੀਂ ਤੰਨੇ ਦਈ ਜ਼ਮਾਨਤ? ਔਰ ਯੋ ਡਾਕਟਰ ਸਿੰਘਵੀ ਇਸਨੇ ਜਵਾਬ ਦਿਆ ਵੀ ਈਡੀ ਦੁਆਰਾ ਜਿਹੜਾ ਗ੍ਰਿਫਤਾਰ ਕਰਿਆ ਤਾ ਨਹੀਂ ਚੁਣੌਤੀ ਦੇਣ ਵਾਲੀ ਪਟੀਸ਼ਨ ਦਾਖਲ ਕਰੀ। ਪਰ ਯੋ ਕਹਾ ਵੀ ਬੈਂਚ ਨੇ ਹੈਰਾਨੀ ਪ੍ਰਗਟ ਕਰਦਿਆਂ ਕਿਹਾ ਵੀ ਫਿਰ ਜ਼ਮਾਨਤ ਪਟੀਸ਼ਨ ਨਹੀਂ। ਔਰ ਫਿਰ ਉਸਨੇ ਜਵਾਬ ਦਿਆ ਵੀ ਅਦਾਲਤ ਕਾ ਅਧਿਕਾਰ ਖੇਤਰ ਵਿਸ਼ਾਲ ਹੋਵਾ। ਕਹਾ ਵੀ ਬੈਂਚ ਨੇ ਅੱਗੇ ਯੋ ਕਿਹਾ ਵੀ ਅਸੀਂ ਇਹ ਨਹੀਂ ਪੁੱਛ ਰਹੇ ਵੀ ਕਿਉਂ, ਮਤਲਬ ਇਸਕੇ ਤੱਥ ਦੱਸ ਰਹੇ। ਔਰ ਫਿਰ ਯੋ ਕਹਿ ਲੋ ਵੀ ਸਿੰਘ ਵੀ ਕਹਿ ਰਿਹਾ, ਕਹਾ ਵੀ ਮੈਂ ਜਵਾਬ ਕੇ ਵਿੱਚੋਂ ਨੋਟਿਸ ਜਿਹੜੀ ਪਾਈ ਵੀ ਸ਼ੁਰੂਆਤ, ਮਤਲਬ ਕਹਿਣ ਕਾ ਵੀ ਚੱਕਰ ਵਾਹੀ ਜਿਹੜਾ ਰੌਲਾ ਰੱਪਾ ਜਿਹਾ ਪੈਂਦਾ ਰਿਹਾ, ਬਸ ਜ਼ਮਾਨਤ ਨਹੀਂ ਹੋਈ ਹਾਲੇ ਤੱਕ। ਲਾਲਾ ਜੀ ਅੰਦਰ ਏ। ਮੈਨੂੰ ਨਹੀਂ ਲੱਗਦਾ ਵੀਰ ਵੋਟਾਂ ਦੇ ਪਹਿਲਾਂ ਇਸ ਨੂੰ ਬਾਹਰ ਕੱਢੇਂਗੇ, ਮੈਨੂੰ ਲੱਗਦਾ ਨਹੀਂ ਵੀਰ। ਪਰ ਯੋ ਬਹੁਤ ਤਰਲੋ ਮੱਛੀ ਹੋਏ ਵੇ, ਕਹਾ ਵੀਰ ਅਦਾਲਤ ਮਾ ਤੇ ਇਸ ਨੂੰ ਜ਼ਮਾਨਤ ਮਿਲ ਜੇ, ਬਾਹਰ ਆ ਜੇ। ਇਹ ਤਾਂ ਅੰਬ ਉਂਬ ਵੀ ਖਾਣ ਲੱਗ ਗਿਆ ਤਾ ਵੀਰ। ਮੈਂ ਤਾਂ ਪਹਿਲਾਂ ਵੀ ਕਿਹਾ ਤਾ ਵੀ ਅੰਬ ਜ਼ਿਆਦਾ ਨਾ ਦਓ ਵੀਰ, ਅੰਬ ਕੀ ਤਸੀਰ ਹੋਵਾ ਗਰਮ, ਯੋ ਕਿਤੇ ਸ਼ੂਗਰ ਵਧਾਣੇ ਕੇ ਚੱਕਰ ਮਾ ਥਾਮ ਟੱਟੀਆਂ ਨਾ ਲਵਾ ਲਿਓ ਵੀਰ, ਪਤਾ ਥੋੜੀ ਲਗਾ ਵੀਰ, ਅੰਬ ਹੋਵਾ ਗਰਮ ਇਸ ਕਰਕਾ। ਔਰ ਉਧਰ ਲੋਕ ਸਭਾ ਵੋਟਾਂ ਮਾ ਕਹਿ ਰਹੇ ਵੀ ਕਿਤੇ ਨੂੰਹ ਸਹੁਰਾ ਔਰ ਕਿਤੇ ਪਿਓ ਪੁੱਤ ਇੱਕ ਦੂਸਰੇ ਕੇ ਸਾਹਮਣੇ ਹੋਵੇਂਗੇ, ਇਸ ਤਰ੍ਹਾਂ ਖਬਰ ਨਿਕਲ ਕੇ ਆਈ ਵੀਰ। ਔਰ ਯੋ ਕਹਿ ਲੋ ਵੀ ਉਮੀਦਵਾਰ ਯੋ ਕਿਤੇ ਕਿਸੀ ਕਾ ਡੈਡੀ ਖੜਿਆ, ਕਿਸੀ ਕਾ ਛੋਕਰਾ, ਕਿਸੀ ਕੀ ਨੂੰਹ ਖੜੀ, ਕਿਸੀ ਕੀ ਯੋ ਕਹਿ ਲੋ ਵੀ ਅੱਗੇ ਤੇ ਅੱਗਾ ਸਹੁਰਾ ਖੜਿਆ। ਔਰ ਯੋ ਕਹਿ ਲੋ ਵੀ ਆਮ ਆਦਮੀ ਪਾਰਟੀ ਤੇ ਜਲਾਲਾਬਾਦ ਵਿਧਾਇਕ ਜਿਹੜਾ ਗੋਲਡੀ ਕੰਬੋਜ, ਇਸਕਾ ਜਿਹੜਾ ਪਾਪਾ ਸੁਰਿੰਦਰ ਕੰਬੋਜ, ਯੋ ਬਸਪਾ ਮਾ ਫਿਰੋਜ਼ਪੁਰ ਕਾ ਉਮੀਦਵਾਰ ਬਣਾਇਆ ਇਸ ਨੂੰ ਹਾਥੀ ਵਾਲਿਆਂ ਨੇ। ਔਰ ਸ਼੍ਰੋਮਣੀ ਅਕਾਲੀ ਦਲ ਕੇ ਸਿਕੰਦਰ ਮਲੂਕਾ, ਇਸਕੀ ਨੂੰਹ ਜਿਹੜੀ ਪਰਮਪਾਲ ਕੌਰ ਸਿੱਧੂ ਬਠਿੰਡੇ ਮਾ ਤੇ ਯੋ ਭਾਜਪਾ ਕੀ ਉਮੀਦਵਾਰ ਖੜੀ ਕਰੀ ਵੀਰਾ। ਔਰ ਉਧਰ ਬਸਪਾ ਫਿਰੋਜ਼ਪੁਰ ਤੇ ਐਲਾਨੇ ਉਮੀਦਵਾਰ ਸੁਰਿੰਦਰ ਕੰਬੋਜ ਕਹਿ ਰਿਹਾ, ਕਹਾ ਵੀ ਮੈਂ ਆਮ ਆਦਮੀ ਪਾਰਟੀ ਦਾ ਮੈਂਬਰ ਨਾ, ਚੋਣਾਂ ਕੇ ਵਿੱਚ ਆਪਣੇ ਛੋਕਰੇ ਗੈਲ ਕਿਸੇ ਪਿੰਡ ਮਾ ਚੋਣ ਪ੍ਰਚਾਰ ਕਰਨ ਜਾਵਾਂਗਾ। ਕਹਾ ਮੈਂ ਆਪਣੀ ਆਮ ਆਦਮੀ ਪਾਰਟੀ ਗੈਲ, ਉਸਕੀ ਨੀਤੀਆਂ ਗੈਲ ਸਹਿਮਤ, ਔਰ ਇਸ ਕਰਕੇ ਬਸਪਾ ਮਾ ਸ਼ਾਮਲ ਹੋਕਾ ਲੜ ਰਿਹਾ। ਕਹਾ ਵੀ ਮੈਂ ਉਹਨਾਂ ਨੂੰ ਕਿਹਾ ਵੀ ਆਪਣੇ ਛੋਕਰੇ ਕੇ ਵਿਚਾਰਧਾਰਾ ਔਰ ਮੇਰੀਆਂ ਵਿਚਾਰਧਾਰਾ ਦੋਏ ਅਲੱਗ, ਮਤਲਬ ਛੋਕਰਾ ਉਸਕਾ ਹਾਥੀ ਮਾ ਚਲਾ ਗਿਆ ਵੀਰ, ਯੋ ਕੰਬੋਜ ਕਾ ਛੋਕਰਾ ਉਧਰ ਲੰਘ ਗਿਆ।
ਔਰ ਯੋ ਕਹਿ ਲਓ ਵੀਰ, ਆਮ ਆਦਮੀ ਪਾਰਟੀ ਕੇ ਜਿਹੜਾ ਯੋ ਵਿਧਾਇਕ ਗੋਲਡੀ ਕੰਬੋਜ, ਯੋ ਕਹਿ ਰਹਾ ਵੀ ਆਪਣੇ ਯੋ ਡੈਡੀ ਗੈਲ ਕਾ ਵੀ ਸਾਲਾਂ ਤੇ ਅਲੱਗ ਰਹਿ ਰਿਹਾ ਕਾ, ਪਾਪਾ ਅਲੱਗ ਰਹਾ, ਮੈਂ ਅਲੱਗ ਰਹਾ, ਇਸ ਕਰਕੇ ਕਾ ਯੋ ਕੋਈ ਰੌਲਾ ਹੈ ਨਹੀਂ। ਮਤਲਬ ਕਿਤੇ ਨਾ ਕਿਤੇ ਯੋ ਕਹਿ ਲਓ ਵੀਰ ਬਈ ਇਸ ਤਰ੍ਹਾਂ ਦੀਆਂ ਚੀਜ਼ਾਂ ਬੜੀਆਂ ਹੈਰਾਨ ਕਰਾਂ ਲੋਕਾਂ ਨੂੰ, ਦੇਖ ਲਓ ਵੀ ਲੋਕਾਂ ਨੂੰ। ਔਰ ਉਧਰ ਜਸਟਨ ਟਰੂਡੋ ਕਹਿ ਰਿਹਾ ਕਹਾ ਵੀਰ, ਕੈਨੇਡਾ ਮੈਂ ਤਾਂ ਹੋਰ ਜਹਾਜ਼ ਉਡਾਵੇਂਗੇ ਕਹਾ ਭਾਰਤ ਵਾਸਤੇ, ਕੰਮ ਕਰ ਰਹੇ, ਮੋਦੀ ਗੈਲ ਗੱਲ ਕਰ ਰਹੇ ਕਹਾ ਵੀਰ। ਔਰ ਯੋ ਜਸਟਨ ਟਰੂਡੋ ਨੇ ਭਰੋਸਾ ਦਵਾਇਆ ਕਹਾ ਵੀ ਜਹਾਜ਼ ਹੋਰ ਉਡਾਵੇਂਗੇ, ਨਵਾਂ ਸਮਝੌਤਾ। ਟਰੂਡੋ ਕਹਿ ਰਿਹਾ ਵੀ ਅੱਗਾ ਯੋ ਉਰਾ ਖਾਲਸਾ ਦਿਵਸ ਪਰੇਡ ਕੇ ਉੱਪਰ ਯੋ ਹੋਇਆ ਔਰ ਸਾਰੇ ਕੈਨੇਡੀਅਨ ਭਾਰਤੀ ਇਕੱਠੇ ਰਾਂਗਾ, ਅਕਸਰ ਇਹਨਾਂ ਨੂੰ ਇੱਕ ਦੂਸਰੇ ਨੂੰ ਮਿਲਣਾ ਹੋਵਾ। ਟਰੂਡੋ ਕਹਿ ਰਿਹਾ ਵੀ ਯੋ ਖਾਲਸਾ ਦਿਵਸ ਸਮਾਗਮ ਵਿੱਚ ਮਾ म्हारी सरकार दोए मुल्कां गैल गल्लबात करगा, जहाज होर उड़ावेंगे, अंबरसर तारे करेंगे जहाज का उत्था जागा। और प्रोग्राम के विच मा यो बहुत खालिस्तानी नारे भी लगे, इस नू लेगा भी काफी किंतु परंतु हो रही ਵੀਰ। और कनाडा के विच मा भारत मा विशेष उड़ानां का उड़ाए करेंगे, 50 ते यो का भी 35 फ्लाइटां का होर चढ़ाए करेंगे जहाज, बंदे सौखा कर देंगे। और उधर पंजाब की सियासत में हलचल, कांग्रेस का आगू यो संगरूर ते यो क्या नाम इसका गोल्डी, यो ਵੀਰ ਬਹੁਤ ਸ਼ੇਰ ਸੂਰ ਜੇ ਲਿਖ ਰਿਹਾ ਵੀਰ, ਇਸਨਾ यो सुखपाल खैरे ने ਚੱਕਰਾਂ ਪਾਇਆ ਵਾ। ਇਹ ਝਟਕਾ ਲੱਗ ਸਕਾ, ਹੌਟ ਸੀਟ ਮੰਨ ਰਹੇ, ਗਰਮ ਸੀਟ ਕਹਾਂ ਜਿਸ ਨੂੰ। ਔਰ ਸੀਨੀਅਰ ਕਾਂਗਰਸੀ ਆਗੂ ਦਲਬੀਰ ਗੋਲਡੀ ਪੋਸਟ ਪਾਗਾ ਸਿਆਸੀ ਗਲਿਆਰਾ ਮੈਂ ਹੈਰਾਨੀ ਕਰਤੀ ਉਸਨੇ, ਵਾ ਕਹਿ ਰਿਹਾ ਵੀ ਟਿਕਟ ਨਹੀਂ ਦਈ ਮੰਨੂ, ਕਹਾ ਟਿਕਟ ਨਹੀਂ ਦਈ। ਦੱਸ, ਦਲਬੀਰ ਗੋਲਡੀ ਘਰਾਂ ਜਾ ਕੇ ਆਏ ਤਾਂ ਬੀਬੀ ਭੱਠਲ ਵੀ ਗਈ ਤੀ ਗੈਲ। ਦਲਬੀਰ ਗੋਲਡੀ ਫੇਸਬੁੱਕ ਪੇ ਆਪਣੀ ਪੋਸਟ ਪਾ ਦੀ ਔਰ ਕਿਆਸਾਂ ਲਾ ਰਹੇ ਵੀ ਗੋਲਡੀ ਯੋ ਕਾਂਗਰਸ ਪਾਰਟੀ ਛੱਡ ਦੇਗਾ, ਪਰ ਇਹ ਪੱਕਾ ਨਹੀਂ ਪਤਾ ਹਾਲੇ ਵੀ ਕਿ ਜਾਵੇ ਕਿਹੜੇ ਪਾਸੇ, ਕਿਹੜੇ ਪਾਸੇ ਨਹੀਂ। ਔਰ ਇਸ ਤੋਂ ਇਲਾਵਾ ਯੋ ਦਲਬੀਰ ਗੋਲਡੀ ਨੇ ਕਿਹਾ ਵੀ ਆਮ ਆਦਮੀ ਪਾਰਟੀ ਨਾਲ ਜਾ ਸਕਾਂ ਝਾੜੂ ਵਾਲਿਆਂ ਗੈਲ। ਔਰ ਕਾਂਗਰਸ ਨੇ ਸੰਗਰੂਰ ਦੇ ਸੁਖਪਾਲ ਖਹਿਰਾ ਕਰਤਿਆ ਮੈਦਾਨ ਮਾ, ਭੁਲਾਤੇ ਲਿਆ ਕੇ ਉੱਥਾ ਖੜਾ ਕਰਤਿਆ। ਇਹ ਅਗਲਾ ਤੂੰ ਕਰੇਗਾ ਨਾ ਕਿੰਤੂ ਪਰੰਤੂ, ਇਹ ਬੰਦੇ ਮੇਰੇ ਪੋਸਟਰ ਬੈਨਰ ਲਾਂਦੇ ਮਰ ਗਏ ਵਿਚਾਰੇ, ਇਹ ਵੀ ਇਸ ਨੂੰ ਚੱਕ ਉੱਥਾ ਲਾ ਦਿਆ, ਫਿੱਟ ਕਰਤਿਆ। ਇਹ ਕਲੇਸ਼ ਖੜਾ ਹੋ ਗਿਆ। ਉਧਰ ਲੁਧਿਆਣੇ ਵਾਲੀ ਟਿਕਟ ਪਾ ਖੜਤੇ ਯੋ ਰਾਜਾ ਵੜਿੰਗ, ਵੜਿੰਗ ਵੀ ਉੱਥਾ ਖੇਤਾਂ ਬੈਠਾ ਰੋਟੀ ਖਾ ਰਿਹਾ ਵੀਰ। ਮੈਨੂੰ ਸਮਝ ਵੀ ਨਹੀਂ, ਖੇਤਾਂ ਪਲੇਟਾਂ ਮੈਂ ਬਹਿ ਕੇ ਰੋਟੀ ਖਾਣ ਖਾਵਾ, ਖੇਤਾਂ ਵਿੱਚ ਚਾਦਰ ਵਿਛਾਈ ਵੀ, ਉਹ ਬੈਠੇ ਸਾਰੇ ਵੀਰ। ਇਹ ਤਾਂ ਮਨ ਸਮਝ ਮਾ ਨਹੀਂ ਆਂਦੀ, ਹਾਲੇ ਵੋਟਾਂ ਆਈਆਂ ਦੇਖ ਲਿਓ, ਹਾਲੇ ਤਾਂ ਬਹੁਤ ਵੋਟ, ਹਾਲੇ ਤਾਂ ਬਹੁਤ ਕੁਛ ਆਣਾ। ਚੰਨੀ ਫੇਰ ਲੱਗ ਗਿਆ ਯੋ ਸੱਥਾਂ ਮੈਂ ਜਾ ਕੇ ਸੀਪ ਖੇਲਣ, ਤਾਂ ਬੂੜਿਆਂ ਗੈਲ ਖੇਲ ਰਿਹਾ ਤਾ ਤਾਂਸ। ਹਾਲੇ ਮਨ ਲੱਗ ਰਿਹਾ ਵੀ ਰਾਜਾ ਵੜਿੰਗ ਵੀ ਕਿਤੇ ਬੱਕਰੀਆਂ ਨਾ ਚੋਣ ਲੱਗ ਜੇ ਵੀਰ, ਇਸਕਾ ਵੀ ਕੋਈ ਪਤਾ ਨਹੀਂ ਹੈ ਵੀਰ, ਅੱਜ ਕੱਲ੍ਹ ਟ੍ਰੈਂਡ ਹੋ ਗਿਆ ਯੋ ਚੀਜ਼ ਕਾ। ਔਰ ਕਾਂਗਰਸ ਹਾਈਕਮਾਨ ਨੇ ਲੋਕ ਸਭਾ ਕਾ ਉਮੀਦਵਾਰ ਬਣਾਇਆ ਇਸ ਨੂੰ ਪੰਜਾਬ ਮਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਲੁਧਿਆਣੇ ਦੇ ਉਮੀਦਵਾਰ ਬਣਾ ਦਿਆ। ਔਰ ਵੜਿੰਗ ਨੇ ਹਾਈਕਮਾਨ ਕਾ ਧੰਨਵਾਦ ਕਰਿਆ, ਪੋਸਟ ਪਾਈ ਔਰ ਕਹਿ ਰਿਹਾ ਵੀ ਹਾਈਕਮਾਨ ਨੇ ਲੁਧਿਆਣੇ ਮਾ ਤੇ ਮੈਨੂੰ ਖੜਾ ਕਰਿਆ, ਭਰੋਸਾ ਕਰਿਆ ਮੇਰੇ ਪਾ ਪੂਰਾ, ਚੱਕ ਦੇਂਗੇ ਫੱਟੇ ਕਹਾ ਬੰਦੇ ਬਹੁਤ ਮੇਰੇ ਗੈਲ। ਆ ਵੜਿੰਗ ਕਹਿ ਰਿਹਾ ਵੀ ਵਾਹ ਬੰਦੇ ਜਿਨ੍ਹਾਂ ਨੇ ਜ਼ਿੰਮੇਵਾਰੀ ਦਈ ਮੈਨੂੰ, ਕਹਾ ਵੀ ਮੈਂ ਉਹ ਜ਼ਿੰਮੇਵਾਰੀ ਕਾ ਪੂਰੀ ਜ਼ਿੰਮੇਵਾਰੀ ਗੈਲ ਨਿਭਾਵਾਂਗਾ।
ਮਤਲਬ ਯੋ ਗੱਲ ਕਹੀ ਰਾਜਾ ਵੜਿੰਗ ਨੇ। ਚਲੋ ਇਹ ਦੇਖੋ, ਬਾਕੀ ਵੀਰ ਯੋ ਕਹਿ ਰਹੇ ਪੰਜਾਬ ਕੇ ਵਿੱਚ ਮਾ ਤੂਫਾਨ ਅਲਰਟ ਜਾਰੀ ਹੋਇਆਗਾ, ਮੀਂਹ ਬਹੁਤ ਆਵੇਗਾ, ਇਸ ਕਰਕੇ ਵੀਰ ਯੋ ਆਪਣੀ ਛਤਰੀ ਛੁਤਰੀ ਗੈਲ ਲੈ ਕੇ ਜਾਇਆ ਕਰੋ ਵੀਰ। ਯੋ ਤੁਹਾਨੂੰ ਨਹੀਂ ਪਤਾ, ਗਰਮੀ ਤੇ ਰਾਹਤ तो ਮਿਲ ਰਹੀ, ਪਰ ਉੱਥਾ ਮੰਡੀਆਂ ਵਿਚਾਰੇ ਜ਼ਿਮੀਂਦਾਰਾਂ ਕਿਸਾਨਾਂ ਦੀਆਂ ਯੋ ਕਣਕਾਂ ਵਿਚਾਰੀਆਂ ਖਰਾਬ ਹੋ ਰਹੀਆਂ। 29 ਤਰੀਕ ਨੂੰ ਕਹਿ ਰਹੇ ਤੇ ਵੀਰ ਆਰੰਜ ਅਲਰਟ ਜਾਰੀ ਕਰਿਆ, 30 ਨੂੰ ਯੈਲੋ, ਇਸ ਕਰਕੇ ਮੌਸਮ ਖਰਾਬ ਹੋਣੇ ਦਾ ਪੂਰਾ ਚਾਂਸ ਬਣ ਰਿਹਾ। ਤਾਂ ਕਰਕੇ ਵੀਰ ਥੋੜਾ ਜਿਹਾ ਬਚਾ ਰੱਖਿਓ, ਬਚਾ ਮੈਂ ਬਚਾ। ਆ Ladda Vlog ਮੇਰੇ YouTube channel ਨੂੰ ਕਰ ਦਿਓ ਸਬਸਕ੍ਰਾਈਬ, ਇਸਕੇ ਉੱਪਰ ਮਾਰੋ ਉਂਗਲੀ ਔਰ ਬੱਲੇ ਬੱਲੇ ਕਰਾ ਦਿਓ, ਵੀਡੀਓ ਨੂੰ ਕਰ ਦਿਓ ਸ਼ੇਅਰ। ਇਤਨੇ ਖਬਰਾਂ ਥਾਰੇ ਵਾਸਤੇ ਮੈਂ ਬਰੈਂਪਟਨ ਤੇ ਆਪਣੇ ਚੈਨਲ ਕੇ ਉੱਪਰ ਪਾਉਂਦਾ ਰਹਾਂਗਾ। ਇਹ ਸਾਰੇ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।